ਆਪਾਂ ਮਹਾਰਾਜ ਦੇ ਬਾਣੀ 'ਚ ਬੋਲ ਪੜ੍ਹਦੇ ਸਾਧ ਸੰਗਤ, ਬੜੇ ਪਿਆਰੇ ਬੋਲ ਨੇ। ਸਾਹਿਬ ਕਹਿੰਦੇ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸੰਭਾਲੇ। ਹੁਣ ਇਹ ਗੱਲ ਉਹੀ ਸਿੱਖ ਕਹਿ ਸਕਦਾ ਜਿਹੜਾ ਸ਼ਬਦ ਨੂੰ ਗੁਰੂ ਮੰਨਦਾ ਹੈ, ਜਿਹੜਾ ਗੁਰਬਾਣੀ ਨੂੰ ਗੁਰੂ ਮੰਨਦਾ ਹੈ। ਕਿਉਂਕਿ ਜਦੋਂ ਆਪਾਂ ਬਾਣੀ ਪੜ੍ਹਾਂਗੇ, ਹੁਣ ਕਈ ਐਸੇ ਦੇਸ਼ ਨੇ ਦੁਨੀਆ ਦੇ ਉੱਤੇ ਜਿੱਥੇ ਹੁਣ ਰਾਤ ਹੈ ਤੇ ਆਪਣੇ ਦਿਨ ਹੈ, ਉੱਥੇ ਦਿਨ ਹੋਵੇਗਾ ਤੇ ਇੱਥੇ ਰਾਤ ਹੋਵੇਗੀ। ਸਿੱਖ ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠਾ ਹੋਵੇ, ਜੇ ਉਹ ਗੁਰਬਾਣੀ ਨੂੰ ਗੁਰੂ ਮੰਨਦਾ ਹੈ ਨਾ, ਜੇ ਉਹ ਸ਼ਬਦ ਨੂੰ ਗੁਰੂ ਮੰਨਦਾ ਹੈ, ਤੇ ਉਹ ਮਾਣ ਦੇ ਨਾਲ ਕਹਿ ਸਕਦਾ ਹੈ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਕਿ ਗੁਰੂ ਮੇਰੇ ਨਾਲ ਆ। ਕਿਉਂ? ਮੇਰਾ ਗੁਰੂ ਸਰੀਰ ਥੋੜੀ ਹੈ, ਮੇਰਾ ਗੁਰੂ ਸ਼ਬਦ ਹੈ, ਮੇਰਾ ਗੁਰੂ ਬਾਣੀ ਹੈ। ਜਦੋਂ ਗੁਰੂ ਅਰਜਨ ਦੇਵ ਮਹਾਰਾਜ ਨੇ ਬਾਣੀ ਦਾ ਸਾਰਾ ਗ੍ਰੰਥ ਤਿਆਰ ਕਰ ਲਿਆ ਨਾ, ਪੋਥੀਆਂ ਮੰਗਾ ਲਈਆਂ, ਤੇ ਮਹਾਰਾਜ ਨੂੰ ਪਤਾ ਲੱਗ ਗਿਆ ਸੀ ਵੀ ਜਿਹੜੇ ਮੀਣੇ ਮਸੰਦ ਨੇ ਇਹ ਬਾਣੀ ਦੇ ਵਿੱਚ ਰਲਾ ਪਾਉਣ ਦਾ ਯਤਨ ਕਰ ਰਹੇ ਨੇ। ਪ੍ਰਿਥੀ ਚੰਦ ਦੀ ਔਲਾਦ ਮਿਹਰਬਾਨ, ਜਿਹੜਾ ਪ੍ਰਿਥੀ ਚੰਦ ਦਾ ਪੁੱਤਰ ਸੀ ਖਾਸ ਕਰਕੇ, ਉਹ ਪੁਰਾਣੇ ਗ੍ਰੰਥਾਂ 'ਚ ਲਿਖਿਆ ਮਿਲਦਾ, ਮਿਹਰਬਾਨ ਪੁੱਤ ਪਿਰਥੀਏ ਦਾ ਕਬੀਸ਼ਰੀ ਕਰੇ, ਹਿੰਦਵੀ ਗੁਰਮੁਖੀ ਫਾਰਸੀ ਪੜ੍ਹੇ, ਤਿੰਨ ਭੀ ਬਾਣੀ ਬਹੁਤ ਬਣਾਈ, ਪਰ ਭੋਗ ਗੁਰੂ ਨਾਨਕ ਜੀ ਕਾ ਹੀ ਪਾਈ। ਕਹਿੰਦੇ ਵੀ ਬੜੀ ਬਾਣੀ ਲਿਖੀ ਜੀ ਉਹਨੇ, ਬਹੁਤ ਬਾਣੀ ਲਿਖੀ, ਜਿਹਨੂੰ ਆਪਾਂ ਕੱਚੀ ਬਾਣੀ ਕਹਿੰਦੇ। ਮੈਂ ਇੱਕ ਹੋਰ ਬੇਨਤੀ ਕਰਾਂਗਾ, ਅਸੀਂ ਨਾ ਇੱਕ ਦਿਨ ਮਾਲਵੇ 'ਚ ਗ੍ਰੰਥੀ ਸਿੰਘਾਂ ਦਾ ਗੁਰਮਤਿ ਕੈਂਪ ਲਾਇਆ ਤੇ ਮੈਂ ਆਖਰੀ ਦਿਨ ਸਿੱਖ ਰਹਿਤ ਮਰਜ਼ਾਦਾ ਦੀ ਗੱਲ ਕਰਦਿਆਂ ਕਿਹਾ ਵੀ ਸੱਚ ਦੱਸਿਓ ਵੀ ਪ੍ਰਸ਼ਾਦਾ ਛਕਣ ਤੋਂ ਬਾਅਦ ਜਿਹੜੀ ਆਪਾਂ ਅਰਦਾਸ ਕਰਦੇ ਆ ਨਾ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਇਹ ਤੇ ਹੋ ਗਈ ਗੁਰੂ ਦੀ ਬਾਣੀ, ਇਹ ਤੇ ਹੋ ਗਈ ਸੱਚੀ ਬਾਣੀ। ਮੈਂ ਕਿਹਾ ਆਪਣੀ 'ਚ ਨਾ ਇੱਕ ਰਵਾਇਤ ਹੈ, ਆਪਾਂ ਇਹਦੇ ਤੋਂ ਬਾਅਦ ਇਹ ਵੀ ਪੰਕਤੀਆਂ ਪੜ੍ਹਦੇ ਹਾਂ, ਸਤੀ ਦੇ ਸੰਤੋਖੀ ਖਾਏ ਕਹੋ ਨਾਨਕ ਦੀਦਾਰ ਸਮਾਏ। ਮੈਂ ਕਿਹਾ ਭਾਈ ਸੱਚ ਦੱਸਿਓ ਵੀ ਇਹ ਪੰਕਤੀ ਕੌਣ ਕੌਣ ਪੜ੍ਹਦਾ? ਮਾਫ ਕਰਨਾ ਸਾਧ ਸੰਗਤ ਜੀ, ਅੱਸੀ ਪਰਸੈਂਟ ਨੇ ਹੱਥ ਖੜੇ ਕਰਕੇ ਕਿਹਾ ਅਸੀਂ ਪੜ੍ਹਦੇ ਹਾਂ। ਮੈਂ ਕਿਹਾ ਤੁਹਾਨੂੰ ਪਤਾ ਹੈ ਕੱਚੀ ਬਾਣੀ ਹੈ, ਇਹਦੇ 'ਚ ਨਾਂ ਨਾਨਕ ਆ ਰਿਹਾ ਹੈ ਪਰ ਬਾਣੀ ਸੱਚੀ ਨਹੀਂ ਹੈ। ਇਦਾਂ ਦੇ ਕਈ ਸ਼ਬਦ ਸੀ ਜਿਹੜੇ ਮਿਹਰਬਾਨ ਨੇ ਉਚਾਰਨ ਕੀਤੇ ਤੇ ਸਾਡੇ ਪਾਤਸ਼ਾਹ ਨੇ ਸਿੱਖਾਂ ਨੂੰ ਸੁਚੇਤ ਕਰਦਿਆਂ ਸਾਰੀ ਬਾਣੀ ਨੂੰ, ਸੱਚੀ ਬਾਣੀ ਨੂੰ ਇੱਕ ਜਗ੍ਹਾ ਤੇ ਕਰ ਦਿੱਤਾ। ਤੇ ਬੜੇ ਪਿਆਰੇ ਬਚਨ ਨੇ ਪੁਰਾਣੇ ਗ੍ਰੰਥ ਵਿੱਚ ਲਿਖੇ, ਕਹਿੰਦੇ ਬਚਨ ਕੀਤਾ ਭਾਈ ਗੁਰਦਾਸ, ਗੁਰੂ ਅਰਜਨ ਦੇਵ ਨੇ ਬਚਨ ਕੀਤਾ ਤੇ ਭਾਈ ਗੁਰਦਾਸ ਨੂੰ ਕਿਹਾ, ਗੁਰ ਕੀ ਬਾਣੀ ਜੁਦਾ ਕਰੀਏ, ਕਹਿੰਦੇ ਆਪਾਂ ਬਾਣੀ ਨੂੰ ਇੱਕ ਥਾਂ ਤੇ ਕਰ ਦਈਏ। ਕਿਉਂ ਕਰੀਏ? ਮੀਣੇ ਪਾਣ ਲੱਗੇ ਨੀ ਰਲਾ, ਸੋ ਨਿਆਰੀ ਕਰ ਧਰੀਏ। ਕਹਿੰਦੇ ਮੀਣੇ ਰਲਾ ਪਾਉਣ ਲੱਗ ਪਏ ਨੇ। ਤੇ ਜਦੋਂ ਬਾਣੀ ਇੱਕ ਥਾਂ ਤੇ ਕਰਤੀ ਨਾ ਖਾਲਸਾ ਜੀ, ਸਰੂਪ ਤਿਆਰ ਹੋ ਗਿਆ ਤੇ ਮਹਾਰਾਜ ਨੇ ਰਾਮਸਰ ਸਾਹਿਬ ਤੋਂ ਦਰਬਾਰ ਸਾਹਿਬ ਆਉਣਾ ਸੀ। ਇਹ ਵੀ ਯਾਦ ਰੱਖਿਓ, ਕਰਤਾਰਪੁਰ ਸਾਹਿਬ ਧਰਮਸ਼ਾਲ ਸੀ, ਖਡੂਰ ਸਾਹਿਬ ਧਰਮਸ਼ਾਲ ਸੀ, ਗੋਇੰਦਵਾਲ ਸਾਹਿਬ ਧਰਮਸ਼ਾਲ ਸੀ। ਪਹਿਲਾ ਦਰਬਾਰ ਗੁਰੂ ਅਰਜਨ ਦੇਵ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਧਰਤੀ ਤੇ ਬਣਾਇਆ ਹੈ। ਤੇ ਦਰਬਾਰ ਕਿਹਦੇ ਬਣਦੇ ਨੇ? ਰਾਜਿਆਂ ਦੇ। ਦਰਬਾਰ ਕਿਹਦੇ ਬਣਦੇ ਨੇ? ਮਹਾਰਾਜਿਆਂ ਦੇ। ਪਰ ਇਸ ਦਰਬਾਰ ਦੇ ਵਿੱਚ ਤੇ ਦੁਨਿਆਵੀ ਦਰਬਾਰਾਂ ਵਿੱਚ ਫਰਕ ਇਹ ਹੈ ਕਿ ਦੁਨਿਆਵੀ ਰਾਜਿਆਂ ਦਾ ਦਰਬਾਰ ਓਨਾ ਚਿਰ ਲੱਗਦਾ ਹੈ ਜਿੰਨਾ ਚਿਰ ਉਹ ਰਾਜਾ ਜਿਉਂਦਾ ਹੈ। ਪਰ ਸਾਧ ਸੰਗਤ ਜੀ, ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਦਾ ਇਹ ਦਰਬਾਰ ਇਹ ਰਹਿੰਦੀ ਦੁਨੀਆ ਤੱਕ ਸੰਸਾਰ ਤੇ ਅਮਰ ਰਵੇਗਾ। ਔਰ ਇਸ ਦਰਬਾਰ ਦੇ ਵਿੱਚੋਂ ਜਿਹੜਾ ਪੈਗਾਮ ਮਿਲਦਾ ਹੈ, ਜਿਹੜਾ ਹੁਕਮਨਾਮਾ ਮਿਲਦਾ ਹੈ ਨਾ, ਇਹ ਵੀ ਸੰਸਾਰ ਦੇ ਉੱਤੇ ਜੁਗੋ ਜੁਗ ਅਟਲ ਰਵੇਗਾ। ਤੋਂ ਮੈਂ ਬੇਨਤੀ ਕਰ ਰਿਹਾ ਸੀ ਕਿ ਮਹਾਰਾਜ ਨੇ ਜਦੋਂ ਸਰੂਪ ਤਿਆਰ ਕਰਕੇ ਦਰਬਾਰ ਸਾਹਿਬ ਲਿਆਉਣਾ ਹੈ ਨਾ, ਤੇ ਵੇਖਿਆ ਵੀ ਕਿਹੜਾ ਸਿੱਖ ਹੈ ਜਿਹਦੇ ਸੀਸ ਦੇ ਉੱਤੇ ਇਹ ਪਾਵਨ ਸਰੂਪ ਨੂੰ ਸੁਸ਼ੋਭਿਤ ਕੀਤਾ ਜਾਵੇ, ਤੇ ਉਹ ਸਿੱਖ ਫੇ ਇਸ ਪਾਵਨ ਬੀੜ ਨੂੰ, ਸਰੂਪ ਨੂੰ ਦਰਬਾਰ ਸਾਹਿਬ ਲੈ ਕੇ ਆਵੇ। ਤੇ ਨਿਗਾਹ ਗਈ ਬਾਬਾ ਬੁੱਢਾ ਜੀ ਵੱਲ, ਕਿਉਂਕਿ ਬਾਬਾ ਬੁੱਢਾ ਜੀ ਨੇ ਸੇਵਾ ਬੜੀ ਕੀਤੀ ਗੁਰੂ ਘਰ ਦੀ। ਜਦੋਂ ਬਾਬਾ ਬੁੱਢਾ ਜੀ ਦੇ ਸੀਸ ਤੇ ਮਹਾਰਾਜ ਦਾ ਪਾਵਨ ਸਰੂਪ ਰੱਖਿਆ ਨਾ, ਮਹਾਰਾਜ ਚੌਰ ਸਾਹਿਬ ਦੀ ਸੇਵਾ ਕਰਨ ਲੱਗ ਪਏ। ਸੰਗਤਾਂ ਤਿਆਰ ਬਰ ਤਿਆਰ ਨੇ। ਤੇ ਬਾਬੇ ਬੁੱਢੇ ਦੇ ਮਨ ਚ ਆਇਆ ਵੀ ਮਨਾ, ਸਾਰੀ ਉਮਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਮਗਰ ਰਿਹਾ, ਕਦੇ ਵੀ ਗੁਰੂ ਤੋਂ ਅੱਗੇ ਨਹੀਂ ਤੁਰਿਆ। ਅੱਜ ਬਾਬਾ ਬੁੱਢਾ ਗੁਰੂ ਅਰਜਨ ਦੇਵ ਤੋਂ ਅੱਗੇ ਤੁਰੇਗਾ? ਤੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਬਾਬਾ ਬੁੱਢਾ ਸਾਹਿਬ, ਹਾਂ, ਅੱਜ ਤੁਸੀਂ ਅੱਗੇ ਹੀ ਤੁਰੋਗੇ। ਕਿਉਂ? ਜਿਹੜਾ ਤੁਹਾਡੇ ਪਾਵਨ ਸੀਸ ਤੇ ਪਾਵਨ ਸਰੂਪ ਸੁਸ਼ੋਭਿਤ ਹੈ ਨਾ, ਇਹ ਤੁਹਾਡਾ ਵੀ ਗੁਰੂ ਹੈ ਤੇ ਮੇਰਾ ਵੀ ਗੁਰੂ ਹੈ। ਇਸ ਕਰਕੇ ਮੈਂ ਆਪਣੇ ਗੁਰੂ ਤੋਂ ਅੱਗੇ ਕਿਵੇਂ ਲੱਗ ਕੇ ਤੁਰ ਸਕਦਾ? ਸਾਡੇ ਪਿਤਾ ਜੀ ਪਹਿਲਾਂ ਹੀ ਕਹਿ ਗਏ ਨੇ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰ ਬਾਣੀ ਕਹੈ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਤੋ ਇਸ ਕਰਕੇ ਮਹਾਰਾਜ ਨੇ ਵੀ ਬਾਣੀ ਦਾ ਏਡਾ ਵੱਡਾ ਅਦਬ ਤੇ ਸਤਿਕਾਰ ਕੀਤਾ ਸਾਧ ਸੰਗਤ। ਤੋ ਕਹਿਣ ਤੋਂ ਭਾਵ ਕਿ ਜਿਹਦਾ ਗੁਰੂ ਸ਼ਬਦ ਹੈ, ਜਿਹੜਾ ਬਾਣੀ ਨੂੰ ਗੁਰੂ ਮੰਨਦਾ ਹੈ ਨਾ, ਉਹ ਫਿਰ ਇਹਨਾਂ ਗੱਲਾਂ ਦੀ, ਮਨੌਤਾਂ ਦੀ, ਕਰਮਕਾਂਡਾਂ ਦੀ ਉਹ ਪਰਵਾਹ ਨਹੀਂ ਕਰਦਾ ਤੇ ਮਾਨਸਿਕ ਤੌਰ ਤੇ ਵੀ ਉਹ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ।